machhiwara ਪੁਲਿਸ ਵੱਲੋਂ ਗਊ ਰੱਖਿਆ ਦਲ ਦੀ ਮੁਸ਼ਤੈਦੀ ਨਾਲ ਗਊਆਂ ਅਤੇ ਬਲਦ ਬੁੱਚੜਖਾਨੇ ਲਿਜਾ ਕੇ punjab police ਦੇ ਮੁਲਾਜ਼ਮ ਸਮੇਤ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੀ ਪਹਿਚਾਣ ਰੋਬਨ ਮਸੀਹ, ਧਨਪਤੀ ਅਤੇ ਪਰਵਿੰਦਰ ਕੁਮਾਰ ਵਜੋਂ ਹੋਈ ਹੈ। ਗਊ ਰੱਖਿਆ ਦਲ ਦੇ ਪੰਜਾਬ ਪ੍ਰਧਾਨ ਨਿਸ਼ਕਸ਼ਨ ਕੁਮਾਰ ਵਾਸੀ ਰੂਪਨਗਰ ਨੇ ਪੁਲਿਸ ਕੋਲ ਬਿਆਨ ਦਰਜ ਕਰਵਾਏ ਨੇ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਪਿਛਲੇ 4-5 ਦਿਨ ਤੋਂ ਕੁਝ ਗੱਡੀਆਂ ਵਾਲੇ ਪਵਾਤ ਪੁਲ ਕੋਲ ਬਣੇ ਸ਼ੈੱਡ ਦੇ ਵਿੱਚ ਬੈਠੇ ਹੋਏ ਨੇ, ਜਿਨ੍ਹਾਂ ਨੇ ਬਾਹਰ ਬਲਦ ਤੇ ਗਊਆਂ ਬੰਨੀਆਂ ਹੋਈਆਂ ਨੇ। ਬਿਆਨਕਰਤਾ ਅਨੁਸਾਰ ਇਹ ਵਿਅਕਤੀ ਬਲਦ ਤੇ ਗਊਆਂ ਦੀ ਤਸਕਰੀ ਕਰਦੇ ਨੇ। ਅੱਜ ਅੱਧੀ ਰਾਤ ਜਦੋਂ ਆਪਣੇ ਸਾਥੀਆਂ ਸਮੇਤ ਪਵਾਤ ਪੁਲ ਉੱਤੇ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਇੱਕ ਪਿਕਅਪ ਜੀਪ ਦੇ ਵਿੱਚ ਦੋ ਵਿਅਕਤੀ ਬਲਦਾਂ ਨੂੰ ਲੱਦ ਰਹੇ ਸਨ, ਜਦਕਿ 20 ਤੋਂ ਵੱਧ ਬਲਦ ਤੇ ਗਊਆਂ ਆਸ-ਪਾਸ ਖੜੇ ਸਨ। ਜਦੋਂ ਉਹਨਾਂ ਨੂੰ ਗੱਡੀ ਦੇ ਵਿੱਚ ਬਲਦ ਭਰਨ ਬਾਰੇ ਪੁੱਛਿਆ ਗਿਆ ਤਾਂ ਗੱਡੀ ਦੇ ਡਰਾਈਵਰ ਨੇ ਆਪਣਾ ਨਾਮ ਰੋਬਨ ਮਸੀਹ, ਜਦਕਿ ਬਾਕੀਆਂ ਨੇ ਆਪਣਾ ਨਾਮ ਧਨਪਤੀ ਅਤੇ ਪਰਵਿੰਦਰ ਕੁਮਾਰ ਦੱਸਿਆ। ਮੌਕੇ ਉੱਤੇ ਹੀ ਵਿਅਕਤੀ ਕੋਈ ਤਸੱਲੀ ਬਖਸ਼ ਜਵਾਬ ਨਾ ਦੇ ਸਕੇ। ਬਿਆਨਕਰਤਾ ਅਨੁਸਾਰ ਅਸੀਂ ਗਊਆਂ ਅਤੇ ਬਲਦਾਂ ਦੀ ਹਿੰਦੂ ਧਰਮ ਅਨੁਸਾਰ ਪੂਜਾ ਕਰਦੇ ਹਾਂ, ਪਰ ਇਹ ਵਿਅਕਤੀ ਇਹਨਾਂ ਦੀ ਹੱਤਿਆ ਕਰਨ ਦੇ ਲਈ ਬੁੱਚੜਖਾਨੇ ਲਿਜਾ ਰਹੇ ਨੇ, ਜਿਸ ਨਾਲ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ। ਉੱਥੇ ਹੀ ਜਦੋਂ ਇਸ ਮਾਮਲੇ ਬਾਬਤ ਥਾਣਾ ਮੁਖੀ ਨੇ ਦੱਸਿਆ ਤਾਂ ਇਹਨਾਂ ਵਿਅਕਤੀਆਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਹ ਗਊ ਅਤੇ ਬਲਦ ਉਹਨਾਂ ਕਿੱਥੋਂ ਲੈ ਕੇ ਜਾ ਰਹੇ ਸੀ ਅਤੇ ਕਿੱਥੇ ਵੇਚਣੇ ਸੀ। ਇਸ ਮਾਮਲੇ ਦੇ ਵਿੱਚ ਹੋਰ ਵੀ ਕੋਈ ਇਹਨਾਂ ਦਾ ਸਾਥ ਦੇ ਰਿਹਾ ਹੈ ਜਾਂ ਫਿਰ ਨਹੀਂ।
ਹਾਂਜੀ, ਮੇਰਾ ਨਾਮ ਨਿਕਸਨ ਕੁਮਾਰ, ਪੰਜਾਬ ਪ੍ਰਧਾਨ gau raksha ਦਲ। ਸਾਨੂੰ ਕਈ ਦਿਨਾਂ ਤੋਂ ਸੂਚਨਾ ਮਿਲ ਰਹੀ ਸੀ ਕਿ ਇਸ ਜਗ੍ਹਾ ਤੇ ਪੌਤ ਦੇ ਪੁਲ ਤੇ ਤਸਕਰੀ ਹੁੰਦੀ ਹੈ ਤੇ ਪਿਛਲੇ 2 ਸਾਲ ਪਹਿਲਾਂ ਵੀ ਇੱਥੋਂ ਵੱਢ ਕੇ ਗਊਆਂ ਜਾਂਦੀਆਂ ਹੋਈਆਂ ਇੱਕ ਕੇਸ ਇੱਥੇ ਹੀ ਮਾਛੀਵਾੜੇ ਥਾਣੇ 'ਚ ਹੀ ਦਰਜ ਹੋਇਆ ਵਾ, ਜੋ ਕਿ ਇੱਥੇ ਤੇ ਗਊਆਂ ਵੱਢ ਕੇ ਲੈ ਕੇ ਜਾਂਦੇ ਸੀ ਤੇ ਖੱਲਾਂ ਵਗੈਰਾ ਉਹਦੀਆਂ ਨਹਿਰ 'ਚ ਸੁੱਟ ਦਿੰਦੇ ਸੀ। ਤੇ ਉਹ ਤਸਕਰੀ ਦੇ ਜੋ ਸਾਨੂੰ ਇਨਫੋਰਮੇਸ਼ਨ ਸੀ, ਉਸੇ ਦੇ ਆੜ ਕਰਦੇ ਹੋਏ ਅਸੀਂ ਘੱਟੋ ਘੱਟ 20 ਦਿਨ ਤੋਂ ਲਗਾਤਾਰ ਇੱਥੇ ਰੋਜ਼ ਨਾਕਾਬੰਦੀ ਕਰ ਰਹੇ ਸੀ ਤੇ ਪ੍ਰਸ਼ਾਸਨ ਕੋਲ ਵੀ ਅਸੀਂ ਇੱਕ ਦਿਨ ਆਏ ਇੱਥੋਂ, ਇੱਕ ਦਿਨ ਸਾਡੇ ਕੋਲ ਤੇ ਗੱਡੀ ਇੱਥੋਂ ਨਿਕਲ ਗਈ ਸੀ। ਲੇਕਿਨ ਲਗਾਤਾਰ ਸਾਡੇ ਆਉਣ ਤੋਂ ਬਾਵਜੂਦ ਵੀ ਇਹ ਬੜੇ ਤਰੀਕੇ ਦੇ ਨਾਲ, ਸਫਾਈ ਦੇ ਨਾਲ ਕੰਮ ਕਰਦੇ ਰਹੇ। ਤੇ ਰਾਤੀ ਜਦੋਂ ਅਸੀਂ ਪੂਰੇ 12:45 ਮਿੰਟ ਤੇ ਅਸੀਂ ਉੱਥੇ ਪੁਲ ਦੇ ਉੱਪਰ ਕ੍ਰਾਸ ਹੋਏ ਤਾਂ ਅਸੀਂ ਦੇਖਿਆ ਕਿ ਇੱਕ ਪਿਕਅਪ ਦੇ ਵਿੱਚ ਕੁਝ ਬੈਲਾਂ ਨੂੰ ਤਿੰਨ ਚਾਰ ਬੰਦੇ ਲੋਡ ਕਰ ਰਹੇ ਹੈ ਤੇ ਅਸੀਂ ਜਾ ਕੇ ਉਸੇ ਟਾਈਮ ਮੌਕੇ ਤੇ ਉਹਨਾਂ ਨੂੰ ਪੁੱਛਿਆ ਤੇ ਫੜੇ ਉਹ, ਤੇ ਪਤਾ ਲੱਗਿਆ ਕਿ ਉਹਦੇ ਵਿੱਚੋਂ ਇੱਕ ਬੰਦੇ ਨੇ ਆਪਣਾ punjab police ਦਾ ਕਾਰਡ ਕੱਢ ਕੇ ਸਾਨੂੰ ਦਿਖਾਇਆ ਕਿ ਮੈਂ punjab police ਦਾ ਮੁਲਾਜ਼ਮ ਹਾਂ ਔਰ ਹੋਮਗਾਰਡ ਦਾ, ਤੇ ਮੈਂ ਗੁਰਦਾਸਪੁਰ ਤੋਂ ਇੱਥੇ ਗਊਆਂ ਲੈਣ ਆਇਆ। ਜਦੋਂ ਉਹਦੀ ਸਾਰੀ ਪੁੱਛਗਿੱਛ ਕਰਕੇ ਅਸੀਂ ਇਨਕੁਆਇਰੀ ਕੀਤੀ ਗਈ ਤਾਂ ਉਹਦੇ ਵਿੱਚ ਪਤਾ ਲੱਗਿਆ ਕਿ ਇਹ ਉੱਥੇ ਆਪਣੇ ਇੱਕ ਪੁਲ ਹੈ ਗੁਰਦਾਸਪੁਰ ਦੇ, ਉਹ ਰਾੜਾ ਪੁਲ, ਉਹਤੇ ਉੱਪਰ ਇਹਦੀ ਡਿਊਟੀ ਹੈ। ਔਰ ਉੱਥੇ ਇੱਕ ਮੰਗਾ ਮਸੀਹ ਹੈ, ਬਹੁਤ ਬੜਾ ਤਸਕਰ ਜੋ ਪੰਜਾਬ ਦਾ ਆਪਾਂ ਕਹਿ ਸਕਦੇ ਆ, ਬੜੇ ਲੈਵਲ ਤੇ ਜਿਹੜਾ ਕੰਮ ਕਰ ਰਿਹਾ, ਜਿਹਦੇ ਕੋਲ ਰਾਤ ਨੂੰ ਘੱਟੋ ਘੱਟ 30 30, 35 35 ਜੀਪਾਂ ਆ ਰਹੀਆਂ। ਅਸੀਂ ਮਾਨਯੋਗ ਡੀਜੀਪੀ ਸਾਹਿਬ ਨੂੰ ਵੀ ਇਹ ਦੱਸਿਆ ਕਿ ਪ੍ਰਸ਼ਾਸਨ ਨਾਲ ਉੱਥੇ ਮਿਲੀ ਭਗਤ ਨਾਲ ਕੰਮ ਹੋ ਰਿਹਾ। ਉਸ ਤੋਂ ਬਾਅਦ ਇਹ ਉੱਥੇ ਗਊਆਂ ਪਹੁੰਚਾਉਂਦੇ ਆ ਜੀਪਾਂ 'ਚ, ਉੱਥੇ ਤੇ ਫਿਰ ਇਹ ਸ਼੍ਰੀਨਗਰ ਪਹੁੰਚਾਉਂਦੇ ਆ। ਤੇ ਇਹ ਮੁਲਾਜ਼ਮ ਆਪ ਮੰਨ ਗਿਆ ਰਾਤ ਕਿ ਹਾਂਜੀ, ਮੈਂ ਮੰਗੇ ਮਸੀਹ ਕੋਲ ਚੱਲਿਆ ਹੋਇਆ ਸੀ ਤੇ ਉਹਦਾ ਹੀ ਮੈਂ ਕੰਮ ਕਰਦਾ ਏ। ਪਹਿਲਾਂ ਇਹ ਤਸਕਰੀ ਕਰਿਆ ਕਰਦਾ ਸੀ, ਹੁਣ ਇਹਨੇ ਜੀਪ ਪਾ ਲਈ ਤੇ ਨਾਲ ਇਹਦਾ ਸਾਲਾ ਸੀ ਇੱਕ, ਉਹ ਸਾਲਾ ਰਾਤ ਡਰਾਈਵਰ ਬਣ ਕੇ ਇਹਦੇ ਨਾਲ ਸੀ। ਤੇ ਉਸ ਤੋਂ ਇਲਾਵਾ 20 ਤੋਂ 25 ਬਲਦ ਉੱਥੇ ਖੜੇ ਸੀ। ਅਸੀਂ ਥਾਣੇ ਆਏ, ਥੋੜੀ ਦੇਰ ਬਾਅਦ ਅਸੀਂ ਜਦੋਂ ਦੁਬਾਰਾ ਉੱਥੇ ਗਏ ਤਾਂ 10 ਬਲਦ ਉੱਥੋਂ ਫੇਰ ਗਾਇਬ ਹੋ ਚੁੱਕੇ ਤੇ। ਔਰ ਇਹਨੇ ਇਹ ਵੀ ਮੰਨਿਆ ਕਿ ਤੁਹਾਡੇ ਆਉਣ ਤੋਂ ਪਹਿਲਾਂ ਇੱਕ ਪਿਕਅਪ ਅਸੀਂ ਭਰਵਾ ਕੇ ਭੇਜ ਚੁੱਕੇ ਤੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ? ਪੁਲਿਸ ਨੇ ਪਰਚਾ ਦਰਜ ਕਰ ਲਿਆ ਜੀ?
ਪਰਚਾ ਕਰ ਲਿਆ ਜੀ, ਧਾਰਾਵਾਂ ਲਾਤੀਆਂ। ਤੇ ਮੈਂ ਤਾਂ ਹੁਣ ਪ੍ਰਸ਼ਾਸਨ ਨੂੰ ਇਹੀ ਮੰਗ ਕਰਦਾ ਕਿ ਬੜਾ ਮਗਰਮੱਛ ਜੋ ਮੰਗਾ ਮਸੀਹ ਹੈ, ਉਸ ਨੂੰ ਇਸ ਪਰਚੇ ਵਿੱਚ ਪਾਇਆ ਜਾਵੇ ਤਾਂ ਕਿ ਅੱਗੇ ਵਾਸਤੇ ਜਿਹੜੀ ਗਊ ਹੱਤਿਆ ਪੰਜਾਬ ਦੇ ਵਿੱਚ ਥੋੜਾ ਠੱਲ ਪੈ ਸਕੇ।
ਕੀ ਮਾਮਲਾ ਜੀ ਇਹ ਗਊਆਂ ਦੀ ਜਿਹੜੀ ਤਸਕਰੀ ਦਾ?
ਜੈ ਸ਼੍ਰੀ ਰਾਮ, ਜੈ gau mata ਕੀ। ਮੈਂ ਸਤੀਸ਼ ਕੁਮਾਰ, ਰਾਸ਼ਟਰੀ ਅਧਿਅਕਸ਼ gau raksha ਦਲ, ਰਾਸ਼ਟਰੀ ਸੰਗਠਨ ਮੰਤਰੀ ਸ਼੍ਰੀ ਹਿੰਦੂ ਤਖਤ। ਸਾਡੇ ਕੋਲ ਕਈ ਦਿਨਾਂ ਦੀ ਸੂਚਨਾ ਆ ਰਹੀ ਸੀ ਇਸ ਏਰੀਏ ਚੋਂ ਗਊ ਤਸਕਰੀ ਹੋ ਰਹੀ ਹੈ ਤੇ ਗਊ ਕਤਲ ਦਾ ਵੀ ਧੰਦਾ ਹੋ ਰਿਹਾ। ਗਊਆਂ ਨੂੰ ਵੱਢ ਕੇ ਮਾਂਸ ਵੀ ਦੂਸਰੀ ਸਟੇਟਾਂ 'ਚ ਭੇਜਿਆ ਜਾਂਦਾ। ਇਸੇ ਇਨਫੋਰਮੇਸ਼ਨ ਨੂੰ ਲੈ ਕੇ ਅਸੀਂ 15-20 ਦਿਨਾਂ ਤੋਂ ਰੈਕੀ ਕਰ ਰਹੇ ਸੀ। ਰਾਤ ਸਾਡੇ ਇਹ ਜਿਹੜੀ ਜੀਪ ਤੁਹਾਡੇ ਸਾਹਮਣੇ ਖੜੀ ਹੈ, ਇਹ ਸਾਡੇ ਹੱਥੇ ਚੜ੍ਹ ਗਈ ਹੈ। ਪੁਲਿਸ ਨੂੰ ਮੌਕੇ ਤੇ ਬੁਲਾਇਆ। ਹੈਰਾਨੀ ਵਾਲੀ ਗੱਲ ਇਹ ਹੈ, ਤਸਕਰ ਤਾਂ ਪਕੜੇ ਹੀ ਹੈ, ਪਰ ਉਹਨਾਂ ਦੇ ਅੰਦਰ ਇੱਕ ਪੰਜਾਬ ਹੋਮਗਾਰਡ ਦਾ ਜਵਾਨ ਵੀ ਤਸਕਰੀ ਦੇ ਵਿੱਚ ਸ਼ਾਮਲ ਸੀ, ਜਿਹੜਾ ਪਿਛਲੇ ਲੰਬੇ ਸਮੇਂ ਤੋਂ ਗੁਰਦਾਸਪੁਰ ਦੇ ਅੰਦਰ ਇੱਕ ਮਸੀਹ ਨਾਂ ਦਾ ਬੰਦਾ ਹੈ, ਜਿਹੜਾ ਲੰਬੇ ਸਮੇਂ ਤੋਂ ਤਸਕਰੀ ਕਰ ਰਿਹਾ ਹੈ। ਉਹਨਾਂ ਦੀਆਂ ਗੱਡੀਆਂ ਪਾਸ ਕਰਾਉਣ ਦਾ ਕੰਮ ਕਰਦਾ ਸੀ। ਲਾਲਚ ਪੈਣ ਕਰਕੇ ਦੇਖਿਆ ਇਸ ਕੰਮ 'ਚ ਪੈਸਾ, ਤੇ ਉਸ ਮੁਲਾਜ਼ਮ ਨੇ ਇਹ ਗੱਡੀ ਮੁੱਲ ਖਰੀਦ ਕੇ ਆਪ ਗੱਡੀ ਚਲਾ ਕੇ ਤਸਕਰੀ ਦਾ ਧੰਦਾ ਸ਼ੁਰੂ ਕਰਿਆ ਤੇ ਮੌਕੇ ਤੇ ਪਕੜਿਆ ਗਿਆ। ਤੇ ਉਹ ਪੁਲਿਸ ਦੇ ਕੋਲ ਰਾਤ ਆਪ ਮੰਨਿਆ। ਉਸਨੇ ਕਈ ਬੰਦਿਆਂ ਦੇ ਨਾਂ ਵੀ ਦੱਸੇ ਜਿਨ੍ਹਾਂ ਨੂੰ ਅਸੀਂ ਇਹ ਸਪਲਾਈ ਕਰਦੇ ਹਾਂ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹਾਂਗਾ, ਇਹ ਜਿਹੜੀ gau mata ਹੈ, ਗਊ ਵੰਸ਼ ਹੈ, ਇਹਦੇ ਨਾਲ ਸਾਰੇ ਪੰਜਾਬੀਆਂ ਦੀਆਂ ਧਾਰਮਿਕ ਭਾਵਨਾ ਜੁੜੀਆਂ ਹੋਈਆਂ। ਇਹ ਗੁਰੂਆਂ ਦੀ ਧਰਤੀ ਹੈ, ਜਿੱਥੇ ਗੁਰੂਆਂ ਨੇ ਜਦੋਂ ਖਾਲਸੇ ਦੀ ਸਿਰਜਣਾ ਕੀਤੀ ਸੀ, ਉਦੋਂ ਇੱਕ ਸ਼ਪਥ ਦਿੱਤੀ ਸੀ ਖਾਲਸੇ ਨੂੰ ਵੀ ਗਊ ਗਰੀਬ ਦੀ ਰਾਖੀ ਕਰਨੀ ਹੈ। ਉਸੇ ਪੰਜਾਬ ਦੇ ਅੰਦਰ ਗਊਆਂ ਦੇ ਉੱਪਰ ਜਿਹੜਾ ਜ਼ੁਲਮ ਹੋ ਰਿਹਾ ਹੈ, ਤਸਕਰੀ ਹੋ ਰਹੀ, ਗਊ ਹੱਤਿਆ ਹੋ ਰਹੀ ਹੈ। ਪਿਛਲੇ 3-4 ਸਾਲਾਂ ਤੋਂ ਅਸੀਂ 15 ਕੰਟੇਨਰ ਮਾਂਸ ਦੇ, ਗਊ ਮਾਂਸ ਦੇ ਪਕੜ ਚੁੱਕੇ ਹਾਂ ਪੰਜਾਬ 'ਚ। 10-12 ਜਗ੍ਹਾ ਅਸੀਂ ਬੁੱਚੜਖਾਨੇ ਪਕੜ ਚੁੱਕੇ ਹਾਂ।
ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਅਸੀਂ ਗਊਆਂ ਵੱਢਦੇ ਹੋਏ ਕਸਾਈ ਪਕੜ ਚੁੱਕੇ ਹਾਂ। ਮੇਰੀ ਬਾਰ-ਬਾਰ ਸਰਕਾਰ ਨੂੰ ਬੇਨਤੀ ਹੈ, ਇਹ ਜਿਹੜਾ ਗਊ ਤਸਕਰੀ ਦਾ, ਗਊ ਕਤਲ ਦਾ ਧੰਦਾ ਇਸ ਧਰਤੀ ਤੋਂ ਬੰਦ ਕੀਤਾ ਜਾਵੇ ਤੇ gau mata ਨੂੰ ਜਿਸ ਤਰ੍ਹਾਂ ਮਹਾਰਾਸ਼ਟਰ ਨੇ ਰਾਜਾ ਮਾਤਾ ਦਾ ਦਰਜਾ ਦਿੱਤਾ, ਤੁਸੀਂ ਵੀ gau mata ਨੂੰ ਰਾਜਾ ਮਾਤਾ ਦਾ ਦਰਜਾ ਦਿਓ ਤਾਂ ਕਿ ਇਹ ਜਿਹੜਾ ਜ਼ੁਲਮ ਹੈ ਇਸ ਧਰਤੀ ਤੇ ਕਮ ਸੇ ਕਮ ਨਾ ਹੋ ਸਕੇ। ਬਾਰ-ਬਾਰ ਇਹੀ ਅਪੀਲ ਹੈ ਮੇਰੀ, ਕਿਉਂਕਿ ਇਹਦੇ ਨਾਲ ਧਾਰਮਿਕ ਭਾਵਨਾ ਜੁੜੀਆਂ ਹੋਣ ਕਾਰਨ ਕਿਸੇ ਵੀ ਵਕਤ ਦੰਗਾ ਫਸਾਦ ਤੇ ਮਾਹੌਲ ਵੀ ਪੰਜਾਬ ਦਾ ਖਰਾਬ ਹੋ ਸਕਦਾ ਤੇ ਉਸ ਤੋਂ ਪਹਿਲਾਂ ਸਰਕਾਰ ਇਸ ਕੰਮ ਨੂੰ ਪੂਰਨ ਰੂਪ ਤੇ ਬੰਦ ਕਰੇ।
ਇਹ ਕਿੱਥੇ ਲੈ ਕੇ ਜਾ ਰਹੇ ਸੀ ਜੀ ਸਾਰੇ ਗਊਆਂ, ਪਤਾ ਲੱਗਿਆ ਕਿੱਥੇ ਲੈ ਕੇ ਜਾ ਰਹੇ ਸੀ?
ਇਹ ਜਿਹੜਾ ਲੈ ਕੇ ਜਾ ਰਹੇ ਸੀ, ਇਹਨਾਂ ਨੇ ਜੰਮੂ ਸਪਲਾਈ ਕਰਦੇ ਆ, J&K ਚ।
ਜੀ।
ਹਾਂ, ਸ਼੍ਰੀਨਗਰ ਤੱਕ ਇਹਨਾਂ ਦਾ ਜਿੰਦੀਆਂ ਵੀ ਲੈ ਕੇ ਜਾਂਦੇ ਆ, ਹੋ ਸਕਦਾ ਰਸਤੇ 'ਚ ਇਹਨਾਂ ਨੇ ਕਤਲ ਕਰਕੇ ਉਹਨਾਂ ਦਾ ਮਾਂਸ ਲੈ ਜਾਂਦੇ। ਪਰ ਇਹ ਜਿਹੜੇ ਲੋਕ ਪਕੜੇ ਗਏ ਆ ਪੇਸ਼ੇਵਰ ਹੈ, ਇਹ ਕਾਫੀ ਲੰਬੇ ਸਮੇਂ ਤੋਂ ਇਸ ਕੰਮ 'ਚ ਜੁੜੇ ਹੋਏ।
ਇਕੱਠੀਆਂ ਕਿੱਥੇ ਕਰਦੇ ਸੀ ਜਿਹੜੀਆਂ ਗਊਆਂ ਇਕੱਠੀਆਂ ਕਿੱਥੋਂ ਕਰਦੇ ਸੀ ਸਾਰੀਆਂ, ਕਿੱਥੋਂ ਲੈ ਕੇ ਆਉਂਦੇ?
ਜਿੱਥੋਂ ਇਹਨਾਂ ਨੂੰ ਰਸਤੇ 'ਚ ਮਿਲ ਜੇ ਉਹ ਚੱਕ ਲੈਣੀ। ਜਿਹੜੇ ਆਹ ਰੇਹੜੀ ਲੁਹਾਰ ਹੈ ਬਾਗੜੀ, ਇਹਨਾਂ ਦਾ ਅੱਜ ਕੱਲ ਇਹੀ ਧੰਦਾ ਹੈ। ਇਹ ਇਕੱਠੀਆਂ ਕਰਕੇ ਰੇਹੜਿਆਂ ਨਾਲ ਬੰਨ੍ਹ ਕੇ ਇਕੱਠੀਆਂ ਕਰਕੇ ਰਾਤ ਨੂੰ ਕਿਸੇ ਵੀ ਸੁੰਨਸਾਨ ਜਗ੍ਹਾ ਤੇ ਲੈ ਜਾਂਦੇ ਆ ਤੇ ਉੱਥੋਂ ਗੱਡੀਆਂ ਭਰਾ ਕੇ ਉੱਥੋਂ ਫਿਰ ਇਹ ਜਗ੍ਹਾ ਨੂੰ ਛੱਡ ਕੇ ਲੰਘ ਜਾਂਦੇ, ਇਸ ਕਰਕੇ ਇਹ ਪਕੜ 'ਚ ਨਹੀਂ ਆਉਂਦੇ।
ਤੁਸੀਂ ਵੀ ਦੱਸਿਆ ਕਿ ਪੁਲਿਸ ਮੁਲਾਜ਼ਮ ਵਿੱਚ ਸ਼ਾਮਲ ਹੈ। ਇਹ ਪੁਲਿਸ ਮੁਲਾਜ਼ਮ ਕੀ ਕੀ ਇਹਨਾਂ ਨੂੰ ਅੱਗੇ ਨਾਕੇ ਤੋਂ ਪਾਸ ਕਰਾਉਂਦਾ ਸੀ, ਕੀ ਕਰਦਾ ਸੀ ਇਹ?
ਪਹਿਲਾਂ ਜਿਹੜਾ ਕੰਮ ਸੀ, ਸਾਡੇ ਕੋਲ ਆਲਰੇਡੀ ਇਨਫੋਰਮੇਸ਼ਨ ਸੀ ਵੀ ਇਹ ਨਾਕੇ ਤੋਂ ਆਪ ਆਪਣੀ ਰਸਤਾ ਕਲੀਅਰ ਕਰਕੇ ਪਾਸਿੰਗ ਦਾ ਕੰਮ ਕਰਦਾ ਸੀ। ਹੁਣ ਇਹ ਆਪ ਦਾ ਕੰਮ ਇਹਨੇ ਸ਼ੁਰੂ ਕਰਿਆ ਸੀ, ਸਾਡੇ ਕੋਲ ਇਹਦੀ ਪੱਕੇ ਤੌਰ ਤੇ ਇਨਫੋਰਮੇਸ਼ਨ ਸੀ।
ਕਿੱਥੇ ਤਾਇਨਾਤ ਹੈ ਜੀ ਇਹ?
ਇਹ ਗੁਰਦਾਸਪੁਰ ਹੈ।
ਸਰ, ਗਊ ਤਸਕਰੀ ਵਾਲਾ ਕੀ ਮਾਮਲਾ ਸਾਹਮਣੇ ਆਇਆ?
ਹਾਂਜੀ, ਸਾਡੇ ਕੋਲੇ ਪ੍ਰਧਾਨ, ਸੂਬਾ ਪ੍ਰਧਾਨ ਆ ਜੀ ਗਊ ਰੱਖਿਆ ਦਲ ਨਿਸ਼ਾਨ ਕੁਮਾਰ, ਇਹ ਰੋਪੜ ਨੂੰ ਬਿਲੋਂਗ ਕਰਦੇ ਨੇ। ਇਹਨਾਂ ਨੇ ਸਾਨੂੰ ਸ਼ਿਕਾਇਤ ਦਿੱਤੀ ਸੀ ਵੀ ਧਨਪਤੀ ਹੈਗਾ ਇਹ ਮੁੰਡਾ, PHG Punjab home guards ਦਾ ਮੁਲਾਜ਼ਮ ਆ, ਪੁਲਿਸ ਮੁਲਾਜ਼ਮ ਆ, ਪਲੱਸ ਰੋਣਮ ਸੀ। ਇਹ ਦੋ ਸਾਥੀ ਨੇ ਇਹਨਾਂ ਦੇ, ਇਹ ਗੁਰਦਾਸਪੁਰ ਡਿਸਟ੍ਰਿਕਟ ਨਾਲ ਸੰਬੰਧਿਤ ਨੇ ਜੀ। ਇਹ ਗੁਰਦਾਸਪੁਰ ਤੋਂ ਪਿਕਅਪ ਗੱਡੀ ਰਾਹੀਂ ਅੱਗੇ ਪਰਮਿੰਦਰ ਕੁਮਾਰ ਆ, ਜੋ ਇੱਥੇ ਡੇਰਾ ਲਾ ਕੇ ਬੈਠੇ ਨੇ ਪੁਆਤ ਪੁਲ ਨਹਿਰ ਦੇ ਨੇੜੇ ਜੀ। ਅੱਗੇ ਇਹ ਗਊਆਂ ਬਲਦਾਂ ਇਕੱਠੀਆਂ ਕਰ ਲੈਂਦੇ ਨੇ ਤੇ ਇਹਨਾਂ ਨੂੰ ਅੱਗੇ ਸਪਲਾਈ ਕਰਦੇ ਨੇ। ਅੱਗੇ ਮੇਨ ਸਰਗਣਾ ਹੈਗਾ ਜੀ ਇਹਨਾਂ ਦਾ ਮੰਗਾ ਸੀ, ਉਹ ਵੀ ਗੁਰਦਾਸਪੁਰ ਡਿਸਟ੍ਰਿਕਟ ਨਾਲ ਸੰਬੰਧ ਨੇ। ਅੱਗੇ ਇਹ ਬੁੱਚੜਖਾਨੇ ਵਿੱਚ ਭੇਜਦੇ ਨੇ। ਰਾਤ ਬਲਦ ਤੇ ਕੁਝ ਗਊਆਂ ਅਸੀਂ ਕਾਬੂ ਕਰੀਆਂ ਨੇ ਤੇ FIR lodge ਕਰਕੇ ਤਫਤੀਸ਼ ਜਾਰੀ ਕਰ ਲਈ ਹੈ ਜੀ।
ਇਹਦੇ ਵਿੱਚ ਜਿਹੜਾ ਪੁਲਿਸ ਦਾ ਮੁਲਾਜ਼ਮ ਆ, ਉਹਦੀ ਕੀ ਕੀ ਸ਼ਮੂਲੀਅਤ ਪਾਈ ਗਈ ਬੰਦੇ ਦੀ? ਉਹਦੀ ਗੱਡੀ ਵੀ ਉਹਦੀ ਹੈ?
ਸ਼ਮੂਲੀਅਤ ਜੀ, ਇਹ ਗੱਡੀ ਤਾਂ ਓਨਰਸ਼ਿਪ ਦੇਖਣੀ ਹੈ ਜੀ, ਪਰ ਸਮੇਤ ਦੋ ਜਣੇ ਸੀ ਨਾਲ, ਰੋਬਨ ਸੀ ਤੇ PHG ਧਨਪਤ ਰਾਏ, ਧਨਪਤੀ ਆ ਉਹਦਾ ਨਾਂ ਜੀ।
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 ਇਹਨਾਂ ਨੇ ਅੱਗੇ ਕਿੱਥੇ ਸਪਲਾਈ ਕਰਦੇ ਸੀ ਸਾਰੇ ਗਊਆਂ ਤੋਂ? ਕਿਹੜੀ ਸਟੇਟ ਤੋਂ ਬਾਹਰਲੀ ਸਟੇਟ ਜਾਂਦੀ, ਕਿੱਥੇ ਜਾਂਦੀ ਸੀ?
ਇਹ ਇਸ ਤੋਂ ਬਾਅਦ ਇਹ ਇਕੱਠੀਆਂ ਕਰਕੇ ਤੋਂ ਅੱਗੇ ਮੰਗਾ ਸੀ, ਜਿਹੜਾ ਮੇਨ ਸਰਗਣਾ ਮੈਂ ਪਹਿਲਾਂ ਬੋਲ ਕੇ ਹਟਿਆ ਜੀ, ਇਹ ਅੱਗੇ ਜੰਮੂ ਕਸ਼ਮੀਰ ਬੁੱਚੜਖਾਨੇ 'ਚ ਸਪਲਾਈ ਕਰਦੇ ਨੇ ਜੀ।
ਇਹਦਾ ਹੋਮਗਾਰਡ ਦਾ ਆਇਡੈਂਟੀ ਕਾਰਡ ਵਗੈਰਾ ਵੀ ਸਾਰਾ ਕੁਝ?
ਆਇਡੈਂਟੀ ਕਾਰਡ ਅਸੀਂ ਦੇਖ ਲਿਆ ਜੀ। ਅੱਗੇ ਇਹਦੀ ਫਿਰ ਅੱਗੇ ਪੜਤਾਲ ਕਰਾਂਗੇ, ਲੈਟਰ ਲਿਖਾਂਗੇ ਤੇ ਕਮਾਂਡਰ ਸਾਹਿਬ ਨੂੰ, ਉੱਥੋਂ ਅੱਗੇ ਪਤਾ ਲੱਗ ਜੂਗਾ ਵੀ ਇਹਦੀ ਕਦੋਂ ਦੇ ਇਹ ਜੁਆਇਨਿੰਗ ਹੈ ਇਹਦੀ ਜਾਂ ਇਹਦੀ ਕਿੱਥੇ ਪੋਸਟਿੰਗ ਹੋਈ ਸੀ। ਹਾਂਜੀ।